50 ਤੋਂ ਵੱਧ ਲੁੱਟਾਂਕੋਆ ਕਰਨ ਵਾਲੇ ਨੂੰ ਪੁਲਿਸ ਨੇ ਕੀਤਾ ਕਾਬੂ ਉਦਨਵਾਲ ਪੈਟਰੋਲ ਪੰਪ ਤੇ ਲੁੱਟ ਦੀ ਨੀਅਤ ਨਾਲ ਚਲਾਈਆਂ ਸੀ ਗੋਲੀਆਂ ਬੀਤੀ 16 ਮਾਰਚ ਬਟਾਲਾ ਨੇਤੀਕ ਕਸਬਾ ਉਦਨਵਾਲ ਪੈਟਰੋਲ ਪੰਪ ਤੇ ਲੁੱਟ ਦੀ ਨੀਅਤ ਨਾਲ ਲੁਟੇਰਿਆਂ ਨੇ ਗੋਲੀਆਂ ਚਲਾਈਆਂ ਸੀ ਜਿਸ ਵਿੱਚ ਹਿਮਾਚਲ ਦੇ ਰਹਿਣ ਵਾਲੇ ਪੰਪ ਮਲਾਜ਼ਮ ਦੀ ਮੌਤ ਹੋ ਗਈ ਸੀ ਅਤੇ ਦੂਸਰਾ ਮਲਾਜ਼ਮ ਜ਼ਖਮੀ ਹੋਇਆ ਸੀ ਉਸ ਕਤਨਾਂ ਨੂੰ ਅੰਜਾਮ ਦੇਣ ਵਾਲਾ ਇੱਕ ਲੁਟੇਰਾ ਕਮਾਨਪੁਰ ਸਲੋਂ ਕਾਬੂ ਕਰ ਲਿਆ ਗਿਆ ਹੈ ਕਮਾਨਪੁਰ ਸਥਾਨਾ ਦੇ ਐਸ ਐਚ ਓ ਬਲਜੀਤ ਕੋਰ ਨੇ ਦੱਸਿਆ ਕਿ ਪੁਚ ਕੇ ਸਿਧਰਾਂਲ ਪਤਾ ਚੱਲਿਆ ਕਿ ਇਸ ਲੁਟੇਰੇ ਵੱਲੋਂ ਆਪਣੇ ਸਾਥੀਆਂ ਨਾਲ ਮਿਲ ਕੇ 50 ਤੋਂ ਵੱਧ ਪਾਰਟਾ ਤਾਂ ਨੂੰ ਅੰਜਾਮ ਦਿੱਤਾ ਹੈ ਕਾਫੀ ਸਮੇਂ ਤੋਂ ਇਹ ਪੁਲਸ ਨੂੰ ਲੋੜੀਂਦੀ ਨਹੀਂ ਇਸ ਦੇ ਖਿਲਾਫ ਕਾਨੂੰਨੀ ਕਾਰਵਾਈ ਕਰਦੇ ਹੋਏ ਅਗਲੀ ਪੁਛਗਿੱਛ ਕੀਤੀ ਜਾ ਰਹੀ ਹੈ ਇਹਦੇ ਵਿੱਚ 16 ਦਿਨ ਇੱਕ ਉਦਨਵਾਲ ਪਟ્રોલ ਪੰਪ ਤੇ ਲੁੱਟ ਦੀ ਨੀਤ ਦੇ ਨਾਲ ਦੋ ਜਣੇ ਜਿਹੜੇ ਬਲਦੇਵ ਸਿੰਘ ਤੇ ਸਾਫ ਸਿੰਘ ਜਿਹੜੇ ਆਏ ਸੀਗੇ ਪਰ ਲੁੱਟ ਤਾਂ ਇਹਨਾਂ ਕੋਲ ਹੋਈ ਨਹੀਂ ਲੇਕਿਨ ਜਿਹੜੇ ਸੀਗੇ ਉਹ ਪਟ્રોલ ਪੰਪ ਦੇ ਸੀਗੇ ਕਰਿੰਦੇ ਹੈਗੇ ਸੀਗੇ ਉਹਨਾਂ ਦੇ ਦੋ ਇੱਕ ਨੂੰ ਜ਼ਖਮੀ ਕਰਤਾ ਇੱਕ ਦੀ ਜਿਹੜੀ ਹੈਗੀ ਗੋਲੀ ਲੱਗਣ ਦੇ ਨਾਲ ਉਹਦੀ ਮੌਤ ਹੋ ਗਈ ਸੀ ਜਿਹੜਾ ਕਿ ਉਹ ਹਿਮਾਚਲ ਪੰਜਾਬ ਦਾ ਰਹਿਣ ਵਾਲਾ ਸੀ ਰਵੀ ਕੁਮਾਰ ਸੀਗਾ ਇਹ ਇਹਦੇ ਵਿੱਚ ਜਿਹੜਾ ਸਾਹਬ ਸਿੰਘ ਹੈਗਾ ਵਾ ਇਹ ਕਾਨੂੰਨਵਾਨ ਪੁਲਿਸ ਨੇ ਜਿਹੜਾ ਹੈਗਾ ਇਹਨਾਂ ਨੇ ਇਸ ਤੋਂ ਬਾਅਦ 2 ਦਿਨ ਬਾਅਦ ਹੀ ਜਿਹੜੀ ਹੈਗੀ ਵਾਰਦਾਤ ਫਿਰ ਇਹਨਾਂ ਨੇ ਕੀਤੀ ਕਾਨੂੰਨਵਾਨ ਕਾਨੂੰਨਵਾਨ ਵਾਲਿਆਂ ਨੇ ਇਹਨਾਂ ਨੂੰ ਉੱਥੇ ਟ੍ਰੈਸ ਕਰਕੇ ਸਾਹਬ ਸਿੰਘ ਨੂੰ ਰੈਸਟ ਕਰ ਲਿਆ ਸੀਗਾ ਫਿਰ ਅਸੀਂ ਪ੍ਰੋਡਕਸ਼ਨ ਰਿਵੈਂਟ ਤੇ ਲੈ ਕੇ ਆਏ ਹੈਗੇ ਆ ਤੇ ਜਿਹੜਾ ਬਲਦੇਵ ਸਿੰਘ ਹੈਗਾ ਵਾ ਇਹ ਨਸੀਰਪੁਰ ਦਾ ਰਹਿਣ ਵਾਲਾ ਹੈਗਾ ਇਹਨੂੰ ਅਸੀਂ ਰੈਸਟ ਕੀਤਾ ਹੈਗਾ ਬਟਾਲਾ ਪੁਲਿਸ ਨੇ ਰੈਸਟ ਕੀਤਾ ਹੈਗਾ ਵਾ ਤੇ ਉਹ ਜਿਆਦਾ ਮੈਤੇ ਏਰੀਏ ਦੇ ਵਿੱਚ ਤੇ ਪਲੱਸ ਅ ਗੁਰਦਾਸਪੁਰ ਤੇ ਸਾਡਾ ਜਿਹੜਾ ਕਮਾਂਡ ਥਾਣਾ ਹੈਗਾ ਇਹਦੇ ਵਿੱਚ ਇਹਨਾਂ ਨੇ ਬਹੁਤ ਜਿਆਦੀਆਂ ਵਾਰਦਤਾਂ ਘੱਟੋ ਘੱਟ ਛੋਟੀਆਂ-ਛੋਟੀਆਂ ਵਾਰਦਤਾਂ ਜਿਹੜੀਆਂ 50 ਦੇ ਕਰੀਬ ਕੀਤੀਆਂ ਹੋਣਗੀਆਂ ਸਾਡੇ ਥਾਣੇ ਦੇ ਵਿੱਚ ਜਿਹੜਾ ਇੱਕ ਸਾਬ ਸਿੰਘ ਦਾ ਪੈਟਰੋਲ ਪੰਪ ਸੀਗਾ ਉੱਥੇ ਵੀ ਇਹਨਾਂ ਨੇ ਲੁੱਟਖੋਖ ਕੀਤੀ ਫਿਰ ਇੱਕ ਗ੍ਰਾਮਨੀ ਬ੍ਰਾਂਚ ਹੁੰਦੀ ਹੈਗੀ ਜਿੱਦੇ ਵਿੱਚ ਪੈਸਿਆਂ ਦਾ ਕੋਈ ਲੈਣ ਦੇਣ ਹੁੰਦਾ ਉੱਥੇ ਰਾਤ ਨੂੰ ਇਹਨਾਂ ਨੇ ਇੱਕ ਕੈਮਰਾ ਚੋਰੀ ਕੀਤਾ ਤੇ ਇੱਕ ਇਹਨਾਂ ਨੇ 60000 ਰੁਪਇਆ ਜਿਹੜਾ ਹੈਗਾ ਉਥੋਂ ਲੁੱਟ ਕੇ ਲੈ ਕੇ ਗਏ ਸੀਗੇ ਹੁਣ ਤੱਕ ਇਹ ਕਿੰਨੀਆਂ ਕਵਾਰਦਤਾਂ ਦਾ ਜਿਹੜਾ ਮੰਨਿਆ ਵੀ ਆਪਾਂ ਇੰਨੀਆਂ ਕਵਾਰਦਤਾਂ ਨੰ ਕੀਤੀਆਂ ਤੁਹਾਡੇ ਕੋਲ ਇਹਨਾਂ ਨੇ ਇੱਕ ਮੈਿੱਤੇ ਤੋਂ ਜਿਹੜੇ ਪਿਸਟਲ ਦੀ ਵਾਰਦਤ ਸਾਡੇ ਉਧਨਵਾਲ ਹੋਈ ਆ ਇੱਕ ਇਹਨਾਂ ਨੇ ਉਥੋਂ ਪਿਸਟਲ ਖੋਆ ਸੀ ਅਹ ਉਹ ਜਿਹਨੋਂ ਜਵਾਨ ਸੀਗਾ ਉਹਨਾਂ ਦਾ ਬੈਗ ਹੋਇਆ ਬੈਗ ਦੇ ਵਿੱਚ ਇਹਨਾਂ ਨੂੰ ਉੱਥੋਂ ਮਿਲਿਆ ਉਸ ਏਰੀਆ 'ਚ ਵੀ ਬਹੁਤ ਜ਼ਿਆਦੀਆਂ ਕੀਤੀਆਂ ਸਾਡੇ ਜਿਹੜੇ ਸਾਡੇ ਏਰੀਆ ਦੇ ਵਿੱਚ ਜਿੰਨੀਆਂ ਵਾਰਦਾਤਾਂ ਕੀਤੀਆਂ ਛੋਟੀਆਂ-ਛੋਟੀਆਂ ਕੁਝ ਤਾਂ ਕਈ ਵਾਰੀ ਅਹ ਜਿਹੜੀਆਂ ਹੈਗੇ ਦੱਸਦੇ ਹੀ ਨਹੀਂ ਹੈਗੇ ਲੋਕ ਸਾਨੂੰ ਪਰ ਜੋ ਇਹਨਾਂ ਦੀ ਪੁਛਗਿਸ਼ ਵਿੱਚ ਆਏ ਹੈਗੇ ਇਹਨਾਂ ਨੇ ਕਾਫੀ ਜਿਹੜੀਆਂ ਹੈਗੀਆਂ ਵਾਰਦਾਤਾਂ ਕੀਤੀਆਂ ਨੇ 50 ਦੇ 60 ਦੇ ਕਰੀਬ ਲਗਾਤਾਰ ਇਹ ਵਾਰਦਾਤਾਂ ਕਰ ਰਹੇ ਸੀਗੇ ਜਿਹੜੇ ਕਿ ਅਸੀਂ ਅਹ ਅਸੀਂ ਫੜਲੇ ਹੈਗੇ ਆ ਦੋਨੋਂ ਦੋਨੋਂ ਹੀ ਇੱਕ ਜਿਹੜਾ ਬਲਦੇਵ ਸਿੰਘ ਦਾ ਹੈਗਾ ਇਹਦੇ ਸੱਟ ਲੱਗਣ ਕਰ ਨਾਲ ਜਿਹੜਾ ਇਹ ਹਸਪੀਟਲ ਐਡਮਿਟ ਹੈਗਾ ਇਹ ਤਾਂ ਸੱਟ ਕੇ ਵਲਗੇਵੇਂ ਇਹ ਜਦੋਂ ਅਸੀਂ ਰਿਪੋਰਟ ਕੀਤਾ ਹੈਗਾ ਤਾਂ ਇਹਨੂੰ ਹੀ ਫੜਿਆ ਤੇ ਇਹਨੇ ਗੁੱਟ ਤੋਂ ਛਾਲ ਮਾਰ ਦਿੱਤੀ ਠੀਕ ਇਹ ਤਾਂ ਦੇਖੋ ਪਿਸਲਰ ਕਾਉਡ ਜਿਹੜਾ ਸੀ ਉਹ ਵੀ ਕ੍ਰਿਮੀਨਲ ਰਿਕਾਰਡਿੰਗ ਬਿਲਕੁਲ ਜੀ ਬਿਲਕੁਲ ਇਹ ਕ੍ਰਿਮੀਨਲ ਹੈਗਾ ਤੇ ਬਹੁਤ ਜ਼ਿਆਦਾ ਇਹਨਾਂ ਤੇ ਕੇਸ ਰਜਿਸਟਰ ਹੈਗਾ ਠੀਕ ਹੋਰ ਅੱਗੇ ਪੁਛਗਿਸ਼ ਹੈ ਹਾਂ ਅੱਗੇ ਪੁਛਗਿਸ਼ ਜਿਹੜਾ ਹੈਗਾ ਉਹਦੇ ਸੱਟ ਲੱਗੀ ਬਲਦੇਵ ਸਿੰਘ ਦੇ ਉਹਦੀ ਅਸੀਂ ਅੱਜ ਪੁਛਗਿਸ਼ ਕਰਾਂਗੇ ਦੁਬਾਰਾ ਤੇ ਜਿਹੜਾ ਸਾਹਬ ਸਿੰਘ ਹੈਗਾ ਉਹਨੇ ਸਾਨੂੰ ਦੱਸਿਆ ਵੀ ਅਸੀਂ ਜਿਹੜੇ ਦੋਨੋਂ ਇਕੱਠੇ ਹੀ ਇਹ ਜੜੀਆਂ ਵਾਰਦਾਤਾ ਕਰਦੇ ਸੀਗੇ ਮੈਡਮ ਵੈਪਨ ਬਰਬਤ ਹੋ ਗਿਆ ਹਾਂਜੀ ਵੈਪਨ ਜਿਹੜਾ ਹੈਗਾ ਉਹ ਬਰਬਤ ਹੋ ਗਿਆ ਓਕੇ ਕੋਈ ਹੈ ਜੀ ਸਾਹਬ ਸਿੰਘ ਉਹ ਜਿਹੜਾ ਵੈਪਨ ਹੈਗਾ ਬਰਬਤ ਹੋਇਆ ਉਹ ਸਾਹਬ ਸਿੰਘ ਕੋਲੋਂ ਹੋਇਆ ਥਾਣੇ ਕਨਵਰਡ ਵਿੱਚ